ਧੰਨ ਧੰਨ ਬਾਬਾ ਸਾਧੂ ਸਿੰਘ ਸਪੋਰਟਸ ਕਲੱਬ, ਧੰਨ ਧੰਨ ਬਾਬਾ ਸਾਧੂ ਸਿੰਘ ਦੇ ਤਪੋਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਕਬੱਡੀ ਕੱਪ ਕਰਾ ਰਹੇ ਹਾਂ, ਪਰ ਅਸੀਂ ਪਿੰਡ ਦੇ ਓਪਨ ਕਲੱਬ ਰੱਖੇ ਆ। ਅਸੀਂ ਚਾਹੁੰਦੇ ਵੀ ਇਹ ਨਵੇਂ ਮੁੰਡਿਆਂ ਨੂੰ ਅਹ, ਖੇਡਣ ਦਾ ਮੌਕਾ ਮਿਲੇ। ਹਰ ਸਾਲ ਹੀ ਅਸੀਂ ਇੱਦਾਂ ਪਿੰਡ ਪੱਧਰ ਰੱਖਦੇ ਹਾਂ ਜੀ, ਜਿੱਦਾਂ ਕੱਪ ਹੁੰਦੇ ਆ ਜਿਹੜੇ, ਉਹ ਨਹੀਂ ਕਰਾ ਰਹੇ, ਅਸੀਂ ਕਬੱਡੀ ਟੂਰਨਾਮੈਂਟ ਪੇਂਡੂ ਕਰਾ ਰਹੇ ਹਾਂ ਜੀ। ਇਹਨਾਂ ਨਵੇਂ ਮੁੰਡਿਆਂ ਨੂੰ ਮੌਕਾ ਮਿਲਦਾ ਜੀ।
ਕੀ ਮੈਸੇਜ ਹੈਗਾ ਯੂਥ ਵਾਸਤੇ ਔਰ ਕੀ ਫਾਇਦਾ ਹੋ ਰਿਹਾ ਕਬੱਡੀ ਕੱਪ?
ਇਹ ਕਬੱਡੀ ਦਾ ਯੂਥ ਨਸ਼ਾ ਤੋਂ ਹਟੂਗੀ ਜੀ। ਸਾਰੇ ਪਿੰਡ ਪਿੰਡ ਦਾ ਟੂਰਨਾਮੈਂਟ ਹੋਣੇ ਚਾਹੀਦੇ ਜਾਂ ਕਿ ਯੂਥ ਨੂੰ ਚੰਗੀ ਸੇਧ ਮਿਲੇ ਤੇ ਨਸ਼ਾ ਨਾ ਨਾ ਜਾਵੇ। ਅਸੀਂ ਚਾਹੁੰਦੇ ਕਿ ਸਾਰਾ ਯੂਥ ਬਚਿਆ ਰਹੇ।
ਤਾਂ ਕੀ ਕੀ ਫਾਇਦਾ, ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ ਹੈ ਇਹ ਖੇਡਾਂ ਦੇ ਕੱਪ ਦਾ?
ਜੀ, ਗਰਾਊਂਡ ਖਾਲੀ ਹੋ ਗਿਆ ਜੀ। ਸੱਤਰ ਦਾ ਜਿਹੜਾ ਮੈਚ ਉਹ ਤੁਸੀਂ
ਗਾਖਲਾ ਪਿੰਡ ਨੂੰ ਕੀ ਫਾਇਦਾ ਹੋ ਰਿਹਾ?
ਸਾਡੇ ਪਿੰਡ ਨੂੰ ਫਾਇਦਾ ਇਹ ਵੀ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚੇ ਰਹਿਣ, ਸਾਨੂੰ ਇਹ ਫਾਇਦਾ ਹੈ ਤੇ ਸਾਡੇ ਨਸ਼ਿਆਂ ਤੋਂ ਨੌਜਵਾਨ ਬਚਣ, ਇਹ ਸਾਨੂੰ ਫਾਇਦਾ ਜੀ।
ਸ਼ਰਲੀ ਇੱਕ ਚਮਿਆਰੇ ਵਾਲਾ ਪ੍ਰਸਿੱਧ ਹੋਇਆ ਮੇਰੇ ਪੰਜਾਬੀ ਵੀਰੋ, ਚਮਿਆਰੇ ਦੀਆਂ ਗੱਲਾਂ ਝੱਲੀਆਂ ਹੋਏ
ਤਾਂ ਕਿਹਦਾ ਕਿਹਦਾ ਸਹਿਯੋਗ ਹੈਗਾ ਇਹ ਕਬੱਡੀ ਕੱਪ ਵਿੱਚ?
ਸਾਡੇ ਗ੍ਰਾਮ ਪੰਚਾਇਤ ਗਾਖਲ ਤੇ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਆ।
ਅੰਦਰ ਸਾਡਾ ਭਰਾ ਮਿਲ
ਸਾਨੂੰ ਬੜੇ ਧੰਨਵਾਦੀ ਹਾਂ ਐਨ ਆਰ I ਵੀਰਾਂ ਦਾ, ਜਿਹੜਾ ਸਾਡਾ ਇੰਨਾ ਸਹਿਯੋਗ ਦਿੱਤਾ।
ਪ੍ਰਧਾਨ ਇਸ ਵੀਰ ਦਾ ਧੰਨਵਾਦ ਕਰਦੇ ਆ।
ਕਿਹਨਾਂ ਦਾ ਧੰਨਵਾਦ ਕਰਨਾ ਚਾਹੋਗੇ? ਹਾਂਜੀ, ਧੰਨਵਾਦ ਕਿਹਨਾਂ ਦਾ ਕਰਨਾ ਚਾਹੋਗੇ?
ਸ਼ਰਨਜੀਤ ਚਮਿਆਰਾ ਤੇ ਨਾਲ ਸੋਨੂ ਉੱਪਰ ਸਾਡਾ ਵੀਰ।
ਸਾਰੇ ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤ ਗਾਖਲ ਦਾ।
ਵਧੀਆ ਜੀ, ਇਹ ਪੰਦਰਾਂ ਸਾਲ ਤੋਂ ਲਗਾਤਾਰ ਹੋ ਰਿਹਾ। ਇਸ ਤਰ੍ਹਾਂ ਬਹੁਤ ਵਧੀਆ ਉਪਰਾਲਾ ਆ। ਪੱਪੂ ਗਾਖਲ, ਅਹ ਗੋਪੀ ਗਾਖਲ, ਸਾਰਾ ਪ੍ਰਬੰਧਕ ਕਮੇਟੀ, ਸਾਰਾ ਨਗਰ ਤੇ ਪੰਦਰਾਂ ਸਾਲ ਤੋਂ ਚੱਲ ਰਿਹਾ ਜੀ। ਪੰਦਰਵਾਂ ਕੱਪ ਆ ਜੀ ਇਹ ਸਾਡੇ। ਦੇਖੋ, ਪਹਿਲਾਂ ਤਾਂ ਅਸੀਂ ਖੇਡਦੇ ਸੀ, ਫਿਰ ਪੱਪੂ ਆਇਆ, ਤੀਰਥ ਆਇਆ, ਮਾਨੀ ਆਇਆ, ਉਸ ਤੋਂ ਬਾਅਦ ਫਿਰ ਬ੍ਰੇਕ ਲੱਗ ਗਈ ਹੁਣ ਹਨਾ, ਤੇ ਚੱਲਣੀ ਚਾਹੀਦੀ।
ਕੀ ਕਾਰਨ ਹੈਗਾ ਇਹਦੇ ਪਿੱਛੇ ਕਾਰਨ?
ਹਾਂ, ਇਹ ਤਾਂ ਆਪ ਮਹਿਸੂਸ ਹੁਣ ਤਾਂ ਕਬੱਡੀ ਇੱਕ ਏਦਾਂ ਵੀ ਜੌਬ ਵਜੋਂ ਵੀ ਖੇਲ ਸਕਦੇ ਆ, ਇਹ ਚ ਪਰਿਵਾਰ ਵੀ ਸੈੱਟ ਹੋ ਸਕਦਾ, ਤੁਸੀਂ ਵਧੀਆ ਸੈੱਟ ਵੀ ਹੋ ਸਕਦੇ। ਮਤਲਬ ਕਬੱਡੀ ਹੁਣ ਲੱਖਾਂ ਦੀ, ਕਰੋੜਾਂ ਦੀ ਆ ਨਾ, ਤੇ ਹੁਣ ਤਾਂ ਉਹ ਗੱਲ ਹੈ ਨਹੀਂ ਵੀ ਇਹਨਾਂ ਦਾ ਜੁੜਨਾ ਚਾਹੀਦਾ ਸਪੋਰਟਸ ਨਾਲ ਲੋਕਾਂ ਨੂੰ ਹਨਾ।
ਮੈਸੇਜ ਕੀ ਹੈਗਾ ਪਲੇਅਰ ਵਾਸਤੇ?
ਮੈਸੇਜ ਇਹ ਹੈ ਜੀ ਵੀ ਤੁਸੀਂ ਦੇਖੋ ਨਸ਼ਿਆਂ ਰਹਿਤ ਖੇਲੋ ਤੇ ਵਧੀਆ ਸਪੋਰਟਸ ਨਾਲ ਜੁੜੋ ਤਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਓ ਮੁੜ ਕੇ ਹਨਾ।
ਆ ਤੁਹਾਡੇ ਬਾਰੇ ਦੁਨੀਆ ਜਾਣਦੀ ਹੈ ਕਿ ਪਰ ਜਿਹੜਾ ਨਵਾਂ ਯੂਥ ਆ, ਸ਼ਾਇਦ ਉਹਨਾਂ ਨੇ ਨਹੀਂ ਖੇਲਦੇ ਦੇਖਿਆ ਤੁਹਾਨੂੰ, ਕੁਝ ਲੋਕ ਨਹੀਂ ਜਾਣਦੇ, ਥੋੜਾ ਆਪਣੇ ਬਾਰੇ ਦੱਸੋ।
ਮੈਂ ਮੇਜਰ ਗਾਖਲਾ ਜੀ, ਮੈਂ ਬਾਨਵੇਂ ਤਿਰਾਨਵੇਂ ਵਰਲਡ ਕੱਪ ਦਾ ਕੈਨੇਡਾ ਦਾ ਬੈਸਟ ਸਟਾਪਰ ਰਿਹਾ ਜੀ ਤੇ ਪੱਚੀ ਸਾਲ ਕਬੱਡੀ ਖੇਡੀ ਹੈ ਜੀ ਪੂਰੀ ਦੁਨੀਆ 'ਚ।
ਤਾਂ ਕੀ ਯਾਦਗਾਰੀ ਪਲ ਰਿਹਾ ਏਡਾ ਵੱਡਾ ਖੇਡ ਜੀਵਨ ਦਾ ਤੁਹਾਡਾ?
ਯਾਦਾਂ ਤਾਂ ਬਹੁਤ ਆ ਜੀ, ਜਿਹੜੀਆਂ ਦੱਸ ਹੀ ਨਹੀਂ ਸਕਦੇ ਨਾ, ਹਰ ਮੈਚ ਹੀ ਯਾਦਗਾਰ ਹੁੰਦਾ ਨਾ।
ਤਾਂ ਇੰਨੇ ਸਮੇਂ
ਮੈਂ ਇੱਥੇ ਇਲੈਕਟ੍ਰਿਸਿਟੀ ਬੋਰਡ 'ਚ, ਬਿਜਲੀ ਬੋਰਡ 'ਚ ਸਪੋਰਟਸ ਕੋਟੇ 'ਚ ਸੀਗਾ।
ਕੀ ਫਰਕ ਕੀ ਆਇਆ ਕਬੱਡੀ ਦੇ ਵਿੱਚ?
ਦੇਖੋ ਭਾਈ, ਮੈਨੂੰ ਪਤਾ ਸੀ ਇਹ ਗੱਲ ਤੁਸੀਂ ਕਰਨੀ ਹੈ। ਜਦੋਂ ਭਾਜੀ ਪੂਰਾ ਸੰਸਾਰ ਹੀ ਬਦਲਾਅ ਆਇਆ, ਵਰਲਡ 'ਚ ਹੀ ਆਇਆ, ਉਹਨਾਂ ਵਿੱਚ ਕਬੱਡੀ 'ਚ ਵੀ ਆਉਣਾ ਸੀ। ਦੇਖੋ, ਕਬੱਡੀ 'ਚ ਪੈਸਾ ਆਇਆ ਹਨਾ, ਇਸ ਕਰਕੇ ਬੱਚਿਆਂ ਨੂੰ ਇਹਨਾਂ ਜੁੜਨਾ ਚਾਹੀਦਾ ਹੀ ਹੈ ਨਾ, ਨਸ਼ੇ ਪਾਣੀਆਂ ਤੋਂ ਦੂਰ ਰਹਿ ਕੇ ਇੱਕ ਵਧੀਆ ਆਪਣੀ ਲਾਈਫ ਸੈੱਟ ਕਰ ਸਕਦੇ ਕਬੱਡੀ 'ਚੋਂ ਤੁਸੀਂ ਹਨਾ।
ਪਰ ਪੈਸਾ ਬਹੁਤ ਆ ਗਿਆ ਕਬੱਡੀ ਦੇ ਵਿੱਚ, ਪਰ ਇੰਟਰਨੈਸ਼ਨਲ ਪੱਧਰ ਤੇ ਉਹ ਮੁਕਾਮ ਨਹੀਂ ਮਿਲਿਆ ਇਸ ਖੇਡ ਨੂੰ, ਇਹਦੇ ਵਿੱਚ ਕੀ ਕਾਰਨ?
ਦੇਖੋ, ਇਹ ਤਾਂ ਜਿੱਥੇ ਤੱਕ ਲੱਗਿਆ ਇਕੱਲੇ ਇਹਨੂੰ ਪੰਜਾਬੀ ਲਗਾਈ, ਕੋਈ ਸਰਕਾਰਾਂ ਨੇ ਨਹੀਂ ਇਹਦੇ ਲਈ ਕੁਝ ਵੀ ਕੀਤਾ।
ਤੇ ਇਹਦੇ ਕਾਰਨ ਕੀ ਹੈ?
ਪਤਾ ਨੀ, ਦੇਖੋ ਹੁਣ ਇਹ ਇਦਾਂ ਦੀ ਜਿਹੜਾ ਸਾ- ਸਾਰਾ ਦਿਨ ਬੰਦੇ 'ਚ ਬੰਦਾ ਵੱਜਣਾ, ਜੇ ਕਹੀਏ ਵੀ ਇਹ ਕੋਈ ਸੌਖਾ ਕੰਮ ਥੋੜੀ ਹੈ ਨਾ। ਦੇਖੋ, ਜਿਹੜੇ ਸਰਕਾਰਾਂ ਦੇ ਹੱਥ ਹੁੰਦੀਆਂ, ਕ੍ਰਿਕਟ ਵਰਗੀਆਂ ਗੇਮਾਂ ਕਿੱਥੇ ਲੈ ਗਏ ਹਨਾ। ਉਹ ਜੋ ਵੀ ਪੰਜਾਬੀਆਂ ਦਾ ਧੱਕਾ ਹੁੰਦਾ, ਮੈਨੂੰ ਤਾਂ ਇਹੀ ਲੱਗਦਾ ਵੀ ਪੰਜਾਬ ਦੀ ਕਬੱਡੀ ਸੀ, ਤਾਂ ਕਰਕੇ ਗਾਂਹ ਨਹੀਂ ਨਿਕਲੀ ਹੈ ਨਾ।